ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ mehakboutique ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਮੇਨ ਵੀਡੀਓ। ਮੇਨ ਵੀਡੀਓ ਸਾਡੀ ਹੈਗੀ ਹੈ ਜੀ ਮੋਢੇ ਸਾਡੇ ਕਿਉਂ ਡਿੱਗਦੇ ਨੇ। ਕਮੀਜ਼ ਦੀ ਕਟਿੰਗ ਆਪਾਂ ਕਰਾਂਗੇ ਤੁਹਾਡੇ ਸਾਹਮਣੇ, ਠੀਕ ਹੈ ਜੀ। ਆਪਾਂ ਨੇ ਮੋਢਾ ਕਿੰਨਾ ਰੱਖਣਾ ਹੈ, teera kina rakhna ਹੈ, ਠੀਕ ਹੈ ਜੀ। ਦੀ ਕਟਿੰਗ ਤਾਂ ਹੀ ਸਹੀ ਹੋਏਗੀ ਜੀ ਜੇਕਰ ਆਪਾਂ ਨੇ ਮੋਢਾ ਸਹੀ ਕੱਟਿਆ, teera ਸਹੀ ਕੱਟਿਆ ਹੋਵੇਗਾ, ਫਿਟਿੰਗ ਤਾਂ ਹੀ ਸਹੀ ਆਏਗੀ, ਠੀਕ ਹੈ। ਸਭ ਤੋਂ ਮੇਨ ਪ੍ਰੋਬਲਮ ਆਪਣੀ ਹੁੰਦੀ ਹੈ ਜੀ ਮੋਢੇ ਦੀ। ਜੇਕਰ ਆਪਾਂ ਨੇ ਮੋਢਾ ਵੱਧ ਕਟਿੰਗ ਕਰ ਲਿਆ ਤੇ ਆਪਣਾ ਇੱਥੋਂ ਇਹ ਮੋਢਾ ਜਿਹੜਾ ਲਮਕਣ ਲੱਗ ਜਾਂਦਾ ਹੈ, ਠੀਕ ਹੈ ਜੀ। ਆਪਾਂ ਮੋਢਾ ਉਸੇ ਹਿਸਾਬ ਨਾਲ ਹੀ ਕੱਟਣਾ ਹੈ ਜਿਹੜੇ ਹਿਸਾਬ ਨਾਲ ਸਾਡੀ ਬਿਲਕੁਲ ਫਿਟਿੰਗ ਸੈੱਟ ਹੋ ਜੇ। ਕਈਆਂ ਨੂੰ ਕੀ ਹੁੰਦਾ ਹੈ ਕਿ ਉਹਨਾਂ ਦੀ ਫਿਟਿੰਗ ਜ਼ਿਆਦਾ ਹੈ ਤੇ ਆਪਾਂ ਮੋਢਾ ਵੱਧ ਰੱਖਾਂਗੇ ਤਾਂ ਆਪਾਂ ਦੀ ਫਿਟਿੰਗ ਸਹੀ ਆਏਗੀ। ਨਹੀਂ ਜੀ, ਬਿਲਕੁਲ ਮੋਢਾ ਆਪਾਂ ਆਪਣੀ ਫਿਟਿੰਗ ਦੇ ਅਕੋਰਡਿੰਗ ਹੀ ਓਨਾ ਹੀ ਲੈਣਾ ਹੈ ਜਿਹਦੇ ਨਾਲ ਸਾਡੀ ਫਿਟਿੰਗ ਸਹੀ ਆਵੇ। ਜੇਕਰ ਤੁਹਾਡੇ ਮੋਢੇ ਦੀ ਕਾਟ ਬਿਲਕੁਲ ਸਹੀ ਪਈ ਹੋਈ ਹੈ ਨਾ, ਤੇ ਤੁਹਾਡਾ ਮੋਢਾ ਕਦੇ ਵੀ ਘਟੇਗਾ ਨਹੀਂ, ਵਧੇਗਾ ਨਹੀਂ, ਠੀਕ ਹੈ ਜੀ। ਆਓ ਜੀ ਕਰਦੇ ਹਾਂ ਆਪਾਂ ਹੁਣ ਕਟਿੰਗ ਸ਼ੁਰੂ। ਦੀ ਕਟਿੰਗ ਦੇ ਵਿੱਚ ਮੋਢੇ ਦਾ ਬਹੁਤ ਹੀ ਮੇਨ ਰੋਲ ਹੁੰਦਾ ਹੈ, ਠੀਕ ਹੈ ਜੀ। ਆਪਾਂ ਨੇ ਮੋਢਾ ਕਿੰਨਾ ਰੱਖਣਾ ਹੈ ਤੇ ਮੋਢਾ ਨਾ ਡਿੱਗੇ, ਠੀਕ ਹੈ। ਆਪਾਂ ਤੁਹਾਨੂੰ ਦੱਸਦੇ ਹਾਂ ਇਸ ਦੀ ਕਟਿੰਗ। ਆਪਾਂ ਨੇ teera ਲੈ ਲਿਆ 6 ਇੰਚ, ਇਹ ਦੇਖੋ ਇੱਥੋਂ ਆਪਾਂ ਨੇ ਮੋਢਾ ਲਾ ਲਿਆ 7 ਇੰਚ, ਠੀਕ ਹੈ ਜੀ। 7 ਇੰਚ ਮੋਢਾ ਲਾ ਕੇ ਆਪਾਂ ਨੇ ਇੱਧਰ ਤੋਂ ਵੀ 7 ਇੰਚ ਲਾ ਲੈਣਾ ਇਸ ਤਰ੍ਹਾਂ। ਇਹ ਦੇਖੋ ਇੱਥੋਂ ਵੀ ਆਪਾਂ ਨੇ 7 ਇੰਚ ਲਾ ਕੇ ਇੱਕ ਲਾਈਨ ਇਸ ਤਰ੍ਹਾਂ ਡਰਾਅ ਕਰ ਲੈਣੀ ਹੈ। ਇੱਥੋਂ ਆਪਾਂ ਲਾਇਆ 6 ਇੰਚ, 12 ਇੰਚ teera ਹੈਗਾ, ਇਹਦਾ ਆਪਾਂ ਨੇ ਹਾਫ ਲਾਇਆ ਤੇ ਇੱਥੋਂ ਆਪਾਂ ਨੇ ਲਾਉਣਾ 5.5, ਠੀਕ ਹੈ ਜੀ। 5.5 ਹੈਗਾ ਸਾਡਾ, ਇੱਥੋਂ ਆਪਾਂ ਨੇ 5.5 ਲੈ ਲਿਆ। ਹੁਣ ਆਪਾਂ ਲਾਉਣੇ ਨੇ ਫਿਟਿੰਗ ਦੇ ਨਿਸ਼ਾਨ ਚੈਸਟ ਦੇ। ਚੈਸਟ ਸਾਡੀ ਹੈਗੀ ਹੈ ਜੀ 19 ਇੰਚ, ਠੀਕ ਹੈ, 9.5 ਆਏਗੀ ਇੱਥੇ, ਇਹ ਦੇਖੋ। ਤੇ ਇੱਥੋਂ ਆਪਾਂ ਨੇ ਇਸ ਤਰ੍ਹਾਂ ਮਿਲਾ ਲੈਣਾ ਹੈ। ਹੁਣ ਆਪਾਂ ਦੀ ਮੇਨ ਕਟਿੰਗ ਹੈਗੀ ਹੈ ਜੀ ਮੋਢੇ ਦੀ। ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਜੀ, ਇਹ ਦੇਖੋ ਆਪਾਂ ਕਾਟ ਪਾਵਾਂਗੇ 0.75 ਇੰਚ ਤੇ, ਠੀਕ ਹੈ ਜੀ। 0.75 ਇੰਚ ਤੇ ਆਪਾਂ ਕਾਟ ਪਾਵਾਂਗੇ। ਭਾਵੇਂ ਤੁਹਾਡਾ ਹੈਗਾ ਕਮੀਜ਼ ਦੀ ਫਿਟਿੰਗ ਹੈਗੀ 18 ਇੰਚ, ਭਾਵੇਂ ਹੈਗੀ 20 ਇੰਚ, 21 ਇੰਚ, ਤੁਸੀਂ ਇੱਥੋਂ ਮੋਢਾ ਲੈਣਾ ਹੈ 7 ਇੰਚ। ਆਪਾਂ 1 ਇੰਚ ਦੀ ਇੱਥੇ ਕਾਟ ਦਵਾਂਗੇ ਤੇ ਇਹ ਆਪਾਂ ਨੇ ਜੋ 7 ਇੰਚ ਰੱਖਿਆ ਇਹਦਾ ਆਪਾਂ ਨੇ ਹਾਫ ਕਰ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਇਹ ਵੀ ਜਿਹੜਾ ਸਾਡਾ ਇੰਨਾ ਪੀਸ ਪੋਰਸ਼ਨ ਬਚਿਆ, ਮਤਲਬ ਪਾਰਟ ਬਚਿਆ, ਤੇ ਇਹਦਾ ਆਪਾਂ ਨੇ ਹਾਫ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਇੱਥੋਂ ਆਪਾਂ ਨੇ ਕਾਟ ਇਸ ਤਰ੍ਹਾਂ ਦੇ ਦੇਣੀ ਹੈ। ਇਹ ਫਰੰਟ ਵਾਲੀ ਕਾਟ ਜਦੋਂ ਆਪਾਂ ਇਸ ਤਰ੍ਹਾਂ ਕਾਟ ਦਵਾਂਗੇ ਤਾਂ ਸਾਡੇ ਇਸ ਕਾਟ ਦੇਣ ਦੇ ਨਾਲ ਇਹ ਜਿਹੜਾ ਆਪਣਾ ਇੱਥੇ ਕੱਪੜਾ ਫੁੱਲਦਾ ਹੁੰਦਾ ਉਹ ਕਦੇ ਵੀ ਨਹੀਂ ਫੁੱਲੇਗਾ, ਠੀਕ ਹੈ ਜੀ। ਮੇਨ ਸਾਡੀ ਅੱਜ ਦੀ ਵੀਡੀਓ ਹੈਗੀ ਮੋਢੇ ਦੇ ਕਿਉਂ ਡਿੱਗਦੇ ਨੇ, ਇੱਥੋਂ ਕੰਧੇ ਕਿਉਂ ਡਿੱਗਦੇ ਨੇ। ਜੇਕਰ ਆਪਾਂ ਮੋਢੇ ਦੀ ਕਾਟ ਸਹੀ ਪਾਈ ਹੋਵੇਗੀ ਤਾਂ ਕੰਧੇ ਸਾਡੇ ਕਦੇ ਵੀ ਨਹੀਂ ਡਿੱਗਣਗੇ ਤੇ ਨਾ ਹੀ ਇੱਥੇ ਆ ਜਿਹੜੀਆਂ ਚੀਜ਼ਾਂ ਕਮੀਜ਼ ਦੀਆਂ ਫੁੱਲਦੀਆਂ ਹੁੰਦੀਆਂ ਉਹ ਵੀ ਨਹੀਂ ਫੁੱਲਣਗੀਆਂ, ਠੀਕ ਹੈ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਬੈਕ ਕਾਟ। ਇਹ ਆਪਾਂ ਨੇ ਦੱਸੀ ਤੁਹਾਨੂੰ ਫਰੰਟ ਵਾਲੀ ਕਾਟ, ਹੁਣ ਆਪਾਂ ਪਾਵਾਂਗੇ ਬੈਕ ਵਾਲੀ ਕਾਟ। ਇਹ ਦੇਖੋ ਇੱਥੇ ਆਪਾਂ ਜਦੋਂ ਹਾਫ ਕਰ ਲਿਆ, ਇੱਥੋਂ ਆਪਾਂ ਤੀਰੇ ਨਾਲ ਮਿਲਾ ਲੈਣਾ ਇਹਨੂੰ, ਠੀਕ ਹੈ ਜੀ। ਤੇ ਇੱਥੋਂ ਆਪਾਂ ਨੇ ਹੁਣ ਇਸ ਦੀ ਬੈਕ ਗੁਲਾਈ ਦੇ ਦੇਣੀ ਆ ਇਸ ਤਰ੍ਹਾਂ। ਠੀਕ ਹੈ ਜੀ। ਇਹ ਸਾਡੀ ਲਾਈਨਿੰਗ ਵਾਲੀ ਕਮੀਜ਼ ਹੈ। ਇਹ ਦੇਖੋ, ਆਪਾਂ ਨੇ ਲਾਈਨਿੰਗ ਦੇ ਦੋਨੋਂ ਪੀਸ ਤੇ ਕਮੀਜ਼ ਦੇ ਇਹ ਅਗਲਾ ਪੀਸ ਹੈ ਤੇ ਇਹ ਪਿਛਲਾ ਪੀਸ ਹੈ, ਆਪਾਂ ਨੇ ਪ੍ਰੋਪਰ ਸੈੱਟ ਕਰਕੇ ਇਸ ਨੂੰ ਰੱਖ ਲਿਆ ਹੈ। ਠੀਕ ਹੈ ਜੀ। ਤੁਸੀਂ ਪਿੰਨ ਵਗੈਰਾ ਇਸ ਤਰ੍ਹਾਂ ਲਗਾ ਸਕਦੇ ਹੋ ਜੇਕਰ ਤੁਹਾਡੇ ਕੋਲ ਨਹੀਂ ਸੈਟਿੰਗ ਆਂਦੀ, ਮੁਸ਼ਕਲ ਹੋ ਜਾਂਦੀ ਹੈ ਕੱਪੜੇ ਨੂੰ ਸੈੱਟ ਕਰਨਾ। ਇਹ ਦੇਖੋ, ਇਸ ਤਰ੍ਹਾਂ ਤੁਸੀਂ ਪਿੰਨਾਂ ਲਗਾ ਲਓ ਕਟਿੰਗ ਤੋਂ ਪਹਿਲਾਂ। ਠੀਕ ਹੈ। ਤੇ ਇਹ ਸਾਡੀ ਹੋ ਗਈ ਜੀ ਕਾਟ। ਜੇਕਰ ਆਪਾਂ ਨੇ ਦੇਖੋ ਇੱਥੇ ਹੈਗੀ ਮੇਨ ਆਪਾਂ ਦੀ ਕਾਟ, ਜੇਕਰ ਇੱਥੇ ਆਪਾਂ ਨੇ 0.75 ਇੰਚ ਦੀ ਕਾਟ ਪਾਈ ਹੋਈ ਹੈ। ਠੀਕ ਹੈ। ਜੇਕਰ ਆਪਾਂ ਇੱਥੋਂ 1 ਇੰਚ ਦੀ 1.25 ਇੰਚ ਦੀ ਕਾਟ ਲਵਾਂਗੇ ਨਾ, ਇਹ ਦੇਖੋ ਤੁਹਾਨੂੰ ਦੱਸਦੇ ਹਾਂ, ਬਰੀਕੀ ਨਾਲ ਗੱਲਾਂ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਸਮਝਣੀਆਂ ਪੈਣਗੀਆਂ। ਕਈ ਭੈਣਾਂ ਕੀ ਕਰਦੀਆਂ ਕਿ ਆਪਾਂ ਮੋਢਾ ਵੱਧ ਰੱਖਾਂਗੇ ਤੇ ਸਾਡੀ ਇਹ ਜਿਹੜੀ ਫਿਟਿੰਗ ਹੈ ਫਿਰ ਸਹੀ ਆਏਗੀ। ਨਹੀਂ ਜੀ, ਇਹ ਸਾਡੀ ਗੁਲਾਈ ਜਿਹੜੀ ਹੁੰਦੀ ਹੈ ਸਾਡੇ ਮੋਢੇ ਨੂੰ ਕਵਰ ਕਰ ਲੈਂਦੀ ਹੈ, ਠੀਕ ਹੈ, ਫਿਟਿੰਗ ਨੂੰ। ਠੀਕ ਹੈ। ਇਹ ਜਿਹੜਾ ਆਪਣਾ ਇੰਨਾ ਕੱਪੜਾ ਵੱਧ ਹੈਗਾ ਅੱਧਾ ਇੰਚ, ਇਹ ਜਦੋਂ ਆਪਾਂ 1.25 ਇੰਚ ਤੇ 1 ਇੰਚ ਤੇ ਕਾਟ ਪਾਉਂਦੇ ਹਾਂ, ਇਸੇ ਕੱਪੜੇ ਨੇ ਸਾਨੂੰ ਫਲਾਵਟ ਦੇਣੀ ਹੈ। ਇੱਥੇ ਜਦੋਂ ਆਪਾਂ ਦਾ ਕੱਪੜਾ ਫੁੱਲਦਾ ਹੈ ਨਾ ਮੋਢੇ ਦਾ, ਇਸੇ ਕੱਪੜੇ ਨੇ ਆਪਾਂ ਨੂੰ ਫਲਾਵਟ ਵਿੱਚ ਆਉਣਾ ਹੈ। ਠੀਕ ਹੈ ਜੀ। ਠੀਕ ਹੈ ਜੀ। ਇਹ ਕੁਝ ਬਰੀਕੀ ਵਾਲੀਆਂ ਗੱਲਾਂ ਹੁੰਦੀਆਂ ਨੇ, ਤੁਸੀਂ ਵੀਡੀਓ ਨੂੰ ਫੁੱਲ ਵੇਖਿਆ ਕਰੋ, ਠੀਕ ਹੈ, ਫਿਰ ਹੀ ਤੁਹਾਨੂੰ ਸਮਝ ਆਉਣਗੀਆਂ। ਹੁਣ ਆਪਾਂ ਲਾਵਾਂਗੇ ਸਾਈਡ ਵਾਲੀ ਸਿਲਾਈ ਦੇ ਨਿਸ਼ਾਨ। ਇਹ ਦੇਖੋ, ਠੀਕ ਹੈ, ਆਪਣੀ ਸਾਈਡ ਹੈਗੀ 15 ਇੰਚ, ਆਪਾਂ ਲਾਵਾਂਗੇ 15.5 ਤੇ ਨਿਸ਼ਾਨ। ਠੀਕ ਹੈ ਜੀ। ਇੱਥੋਂ ਹੀ ਆਪਾਂ ਹਿੱਪ ਲਵਾਂਗੇ, ਜਿੱਥੇ ਸਾਡੀ ਸਾਈਡ ਖਤਮ ਹੁੰਦੀ ਉੱਥੇ ਆਪਾਂ ਦੀ ਹਿੱਪ ਦੇ ਨਿਸ਼ਾਨ ਲਾਉਣੇ ਆ। ਹਿੱਪ ਸਾਡੀ ਹੈਗੀ ਜੀ 19 ਇੰਚ। ਇਹ ਦੇਖੋ, ਇਹ ਵੀ ਆਪਾਂ ਨੇ ਹਾਫ ਲਾਉਣਾ ਹੈ। ਠੀਕ ਹੈ। ਹੁਣ ਆਪਾਂ ਲਾਵਾਂਗੇ ਕਮਰ ਦੇ ਨਿਸ਼ਾਨ। ਕਮਰ ਦੇ ਨਿਸ਼ਾਨ ਆਪਾਂ ਲਾਵਾਂਗੇ 6.5 ਤੇ। ਇਸ ਤਰ੍ਹਾਂ ਤੁਸੀਂ ਨਿਸ਼ਾਨ ਲਾ ਲੈਣੇ ਆ, ਲਾਈਨ ਡਰਾ ਕਰ ਲੈਣੀ ਪੂਰੀ। ਹੇਠਾਂ ਕਢਾਈ ਹੈ ਕੱਪੜੇ ਦੇ ਤੇ ਇਸ ਕਰਕੇ ਇਹ ਦੇਖੋ ਨਿਸ਼ਾਨ ਜੋ ਸਹੀ ਨਹੀਂ ਲੱਗ ਰਹੇ। ਠੀਕ ਹੈ। ਤੇ ਆਪਾਂ ਨੇ ਕਮਰ ਲੈ ਲੈਣੀ ਆਪਣੀ। ਹੁਣ ਕਮਰ ਹੈਗੀ 15 ਇੰਚ ਤੇ ਆਪਾਂ ਲਵਾਂਗੇ 16 ਇੰਚ। 1 ਇੰਚ ਆਪਾਂ ਪਲੇਟਾਂ ਲਈ ਐਡ ਕਰਾਂਗੇ ਤੇ ਆਪਾਂ ਨੇ ਇੱਥੋਂ ਹਿੱਪ ਦੇ ਨਾਲ ਮਿਲਾ ਲੈਣਾ। ਠੀਕ ਹੈ ਜੀ। ਇੱਥੋਂ ਆਪਾਂ ਨੇ ਤੁਸੀਂ ਇਸ ਤਰ੍ਹਾਂ ਇੰਚੀ ਟੇਪ ਨਾਲ ਵੀ ਮਿਲਾ ਸਕਦੇ ਹੋ। ਠੀਕ ਹੈ ਜੀ। ਹੁਣ ਆਪਾਂ ਲਾਵਾਂਗੇ ਪਲੇਟਾਂ ਦੇ ਨਿਸ਼ਾਨ। ਪਲੇਟ ਸਾਡੇ ਹੈਗੇ 10.5 ਤਿਆਰ, ਆਪਾਂ ਰੱਖਾਂਗੇ 11 ਇੰਚ ਤੇ। ਸੈਂਟਰ ਆਪਣਾ ਹੈਗਾ ਜੀ 7 ਇੰਚ, ਆਪਾਂ ਲਾਵਾਂਗੇ 3.5 ਇੰਚ।
7 ਇੰਚ ਦਾ ਪਲੇਟ ਲਾਵਾਂਗੇ। ਇਹਨਾਂ ਦੀ ਲੈਂਥ ਕਾਫੀ ਲੰਬੀ ਹੈ, ਜਿਨ੍ਹਾਂ ਦੀ ਲੰਬੀ ਹੋਵੇ ਲੈਂਥ ਆਪਾਂ 7 ਇੰਚ ਪਲੇਟ ਪਾ ਸਕਦੇ ਹਾਂ। ਜਿਨ੍ਹਾਂ ਦੀ ਹਾਈਟ ਛੋਟੀ ਹੋਵੇ ਤੇ ਉਹਨਾਂ ਦਾ ਤੁਸੀਂ 6 6.5 ਇੰਚ ਵੀ ਪਾ ਸਕਦੇ ਹੋ। ਠੀਕ ਹੈ ਜੀ, ਇਹ ਦੇਖੋ ਆਪਣੇ ਕਮੀਜ਼ ਦੇ ਮਾਰਕਿੰਗ ਹੋ ਗਈ, ਕਮੀਜ਼ ਦੀ ਮਾਰਕਿੰਗ ਹੋ ਗਈ। ਹੁਣ ਆਪਾਂ ਕਰਦੇ ਹਾਂ ਜੀ ਕਟਿੰਗ। ਇਹ ਦੇਖੋ ਆਪਾਂ ਨੇ ਲਾਈਨਿੰਗ ਵਾਲੀ ਕਮੀਜ਼ ਦੀ ਕਟਿੰਗ ਕਰਨੀ ਹੈ। ਸਾਰੇ ਪੱਲੇ ਮੈਂ ਇਕੱਠੇ ਹੀ ਕਟਿੰਗ ਕਰਨੇ। ਬੈਕ ਵਾਲੀ ਕਟਿੰਗ ਕਰਾਂਗੇ, ਜਿਹੜੀ ਆਪਾਂ ਨੇ ਬੈਕ ਕੱਟ ਕਾਟ ਦਿੱਤੀ ਹੋਈ ਸੀ। ਇਹ ਦੇਖੋ, ਠੀਕ ਹੈ। ਫਰੰਟ ਵਾਲੀ ਕਾਟ ਜੋ ਹੈ ਮੈਂ ਉਹ ਪਾਵਾਂਗੀ ਲਾਈਨਿੰਗ ਜੋੜਨ ਤੋਂ ਬਾਅਦ। ਇਸ ਤਰ੍ਹਾਂ ਤੁਸੀਂ ਇੱਥੇ ਕੱਟ ਲਾ ਲੈਣੇ ਨੇ ਹਿੱਪ ਤੇ, ਇੱਥੇ ਕਮਰ ਤੇ। ਠੀਕ ਹੈ ਜੀ, ਇਹ ਆਪਣੇ ਕਮੀਜ਼ ਦੀ ਕਟਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਬਾਹਾਂ ਦੀ ਕਟਿੰਗ। ਦੇਖੋ ਆਪਾਂ ਬਾਹਾਂ ਰੱਖ ਲਈਆਂ ਨੇ, ਇਸ ਤਰ੍ਹਾਂ ਅਲੱਗ-ਅਲੱਗ ਕਰਕੇ ਰੱਖੀਆਂ। ਕਢਾਈ ਦਾ ਆਪਾਂ ਨੇ ਸੈਂਟਰ ਕਰ ਲਿਆ। ਠੀਕ ਹੈ, ਇਸ ਦੇ ਉੱਪਰ ਆਪਾਂ ਹੁਣ ਰੱਖਾਂਗੇ ਲਾਈਨਿੰਗ। ਮੈਂ ਤਾਂ ਇਸੇ ਤਰ੍ਹਾਂ ਕਟਿੰਗ ਕਰਦੀ ਹਾਂ। ਇਹ ਦੇਖੋ ਆਪਾਂ ਨੇ ਹੁਣ ਲਾਈਨਿੰਗ ਰੱਖ ਲਈ ਉੱਪਰ, ਪੂਰੀ ਸੈੱਟ ਕਰ ਲੈਣੀ ਹੈ। ਠੀਕ ਹੈ, ਆਪਾਂ ਨੇ ਲਾਈਨਿੰਗ ਸੈੱਟ ਕਰ ਲਈ। ਇੱਥੋਂ ਆਪਾਂ ਨੇ ਲੈਣਾ 3 ਇੰਚ। ਠੀਕ ਹੈ ਜੀ, ਇਸ ਤਰ੍ਹਾਂ 3 ਇੰਚ ਇਧਰੋਂ ਲੈ ਕੇ ਇੱਕ ਲਾਈਨ ਡਰਾ ਕਰ ਲੈਣੀ ਇਸ ਤਰ੍ਹਾਂ, ਤੇ ਇੱਥੋਂ ਆਪਾਂ ਲੈਣਾ 7 ਇੰਚ। ਠੀਕ ਹੈ ਜੀ, ਇੱਥੋਂ ਇਸ ਤਰ੍ਹਾਂ ਇਹਨੂੰ ਗੁਲਾਈ ਦੇਵਾਂਗੇ। ਇੱਧਰ ਤੋਂ ਆਪਾਂ ਹੁਣ ਬਾਂਹ ਦੀ ਮੋਰੀ ਰੱਖਾਂਗੇ 5 ਇੰਚ। ਇਸ ਤਰ੍ਹਾਂ ਆਪਾਂ ਨੇ ਇਹ ਦੇਖੋ ਮੋਢੇ ਨਾਲ ਮਿਲਾ ਲੈਣਾ। ਠੀਕ ਹੈ ਜੀ, ਹੁਣ ਆਪਾਂ ਕਰਾਂਗੇ ਇਸ ਦੀ ਕਟਿੰਗ। ਹੁਣ ਆਪਾਂ ਕਰਾਂਗੇ ਜੀ ਕਮੀਜ਼ ਦੀ ਇਹਦੀ ਕਟਿੰਗ ਬਾਹਾਂ ਦੀ। ਠੀਕ ਹੈ, ਇਹ ਦੇਖੋ ਆਪਾਂ ਨੇ ਚਾਰੇ ਪੀਸ ਕਟਿੰਗ ਕਰ ਦੇਣੇ ਇਸ ਤਰ੍ਹਾਂ। ਹੁਣ ਜਿੰਨਾ ਆਪਾਂ ਮਾਰਜਨ ਰੱਖਣਾ ਹੈ ਓਨਾ ਰੱਖ ਕੇ ਬਾਕੀ ਕਟਿੰਗ ਕਰ ਲੈਣੀ ਹੈ। ਠੀਕ ਹੈ ਜੀ, ਆਪਾਂ ਦੇ ਕਮੀਜ਼ ਦੀ ਫੁੱਲ ਕਟਿੰਗ ਹੋ ਗਈ ਹੈ। ਤੁਹਾਨੂੰ ਜੇ ਸਾਡਾ ਇਹ ਆਈਡੀਆ ਪਸੰਦ ਆਵੇ, ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ 'ਚ।